ਜੀ ਹਾਂ, ਜੇ ਹੁਣ ਤੁਸੀਂ ਆਪਣੇ ਘਰ ਲਈ ਬਹੁਤ ਹੀ ਜ਼ਿਆਦਾ ਸਸਤਾ ਸਮਾਨ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਸਮਾਨ ਇੰਨਾ ਪਿਆ ਕਿ ਤੁਸੀਂ ਆਪਣੇ ਘਰ ਦੇ ਵਿੱਚ ਲੋੜ ਮੁਤਾਬਕ ਜੋ ਵੀ ਚੀਜ਼ ਲੈਣੀ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਜੇ ਕੋਈ ਪਾਈਪ ਲੈਣੀ, ਕੋਈ ਬੱਠਲ ਲੈਣਾ, ਕੋਈ ਹੋਰ ਕਹੀ, ਕੁਹਾੜੀ, ਕੁਛ ਵੀ ਸਮਾਨ ਚਾਹੀਦਾ, ਤੁਸੀਂ ਦੇਖ ਸਕਦੇ ਹੋ, ਤਸਲੇ ਵਗੈਰਾ ਤੇ ਘਰ ਦੇ ਵਿੱਚ ਵਰਤਣ ਵਾਲਾ ਹਰ ਇੱਕ ਸਮਾਨ ਇਸ ਦੁਕਾਨ ਦੇ ਉੱਤੇ ਅਵੇਲੇਬਲ ਆ। ਇਹ ਦੁਕਾਨ ਧੂਰੀ ਦੇ ਨੇੜੇ, ਬਰਨਾਲਾ ਧੂਰੀ ਦੇ ਵਿੱਚ ਜੇ ਪੈਂਦੀ ਹੈ, ਮਤਲਬ ਸ਼ੇਰਪੁਰ ਏਰੀਆ ਵੱਜਦਾ, ਸ਼ੇਰਪੁਰ ਸ਼ਹਿਰ, ਜਿਵੇਂ ਛੋਟੀ ਜਿਹੀ ਮੰਡੀ ਹੈ। ਸੋ ਇੱਥੇ ਇਹਨਾਂ ਨੇ ਆਪਦੀਆਂ ਘੱਟੋ ਘੱਟ ਤਿੰਨ ਚਾਰ ਦੁਕਾਨਾਂ ਜਿਹੜੀਆਂ ਬਿਲਕੁਲ ਖਾਲੀ ਕਰਨੀਆਂ, ਸਮਾਨ ਬਹੁਤ ਸਸਤੇ ਭਾਅ ਦੇ ਵਿੱਚ ਵੇਚ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਿਹੜੀ ਇੱਥੇ ਦੁਕਾਨ ਦੇ ਉੱਤੇ ਅਵੇਲੇਬਲ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ, ਅਤੇ ਰੇਟ ਵੀ ਬਹੁਤ ਵਾਜਬ ਹੈ। ਜਿਵੇਂ ਤੁਸੀਂ ਹੁਣ ਗਰਮੀਆਂ ਤਾਂ ਹਰਾ ਕੱਪੜਾ ਜਿਵੇਂ ਘਰ ਦੇ ਬਾਹਰ ਲਾਉਣਾ, ਉਹ 200 ਰੁਪਏ ਕਿੱਲੋ ਮਿਲ ਰਿਹਾ। ਆਮ ਜਿਹੜਾ ਆਪਾਂ ਨੂੰ ਉਹ ਜ਼ਿਆਦਾ ਮਹਿੰਗਾ ਪੈਂਦਾ। ਅਤੇ ਸੋ ਜਿਹੜੀ ਚੀਜ਼ ਮਤਲਬ 1000 ਦੀ ਪੈਣੀ, 1000 ਦਾ ਪੈਣਾ ਉਹ ਕੱਪੜਾ, ਅਤੇ ਉਹ ਆਪਾਂ ਨੂੰ 400 ਦਾ ਹੀ ਪੈਂਦਾ ਮਸਾਂ। ਸੋ ਜੇ 1000 ਪਿੱਛੇ 500-600 ਬਚਦਾ ਤਾਂ ਫਿਰ ਕਿਉਂ ਨਾ ਇੱਥੇ ਆਓ। ਲੋਹੇ ਦਾ ਸਮਾਨ ਬਹੁਤ ਹੈ ਜੀ। ਤੁਸੀਂ ਮਤਲਬ ਕੋਈ ਹੁੱਕਾਂ ਵਗੈਰਾ, ਪਸ਼ੂਆਂ ਦੇ ਲਈ ਖੁਰਲੀਆਂ ਬਣਾਉਣੀਆਂ, ਉੱਦਾਂ ਦੀਆਂ ਹੁੱਕਾਂ ਬਹੁਤ ਨੇ। ਹੋਰ ਬਹੁਤ ਚੀਜ਼ਾਂ ਤੁਸੀਂ ਆ ਕੇ ਦੇਖ ਸਕਦੇ ਹੋ। ਤੁਹਾਡੇ ਕੰਮ ਆਉਣ ਵਾਲੀ ਵੀਡੀਓ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੱਛਰਦਾਨੀਆਂ ਮਿਲ ਜਾਣਗੀਆਂ ਜੀ, ਹਰ ਇੱਕ ਚੀਜ਼ ਮਿਲ ਜੂਗੀ ਇੱਥੋਂ, ਤੁਸੀਂ ਆ ਕੇ ਲੈ ਸਕਦੇ ਹੋ। ਜਾਲੀਆਂ ਮਿਲ ਜਾਣਗੀਆਂ, ਜੇ ਖੇਤ ਦੇ ਆਸੇ ਪਾਸੇ ਜਾਲੀ ਲਾਉਣੀ ਆ, ਉੱਦਾਂ ਦੀਆਂ ਜਾਲੀਆਂ ਵੀ ਮਿਲ ਜਾਣਗੀਆਂ। ਜੇ ਤੁਸੀਂ ਕੋਈ ਖੁੱਡੇ ਵਗੈਰਾ ਬਣਾਉਣੇ ਆ, ਉਹਦੀ ਜਾਲੀ ਵੀ ਮਿਲ ਜੂਗੀ। ਮਤਲਬ ਹਰ ਇੱਕ ਤਰ੍ਹਾਂ ਦੀ ਇੱਥੇ ਚੀਜ਼ ਪਈ ਹੈ। ਪਾਈਪਾਂ ਹਰ ਤਰ੍ਹਾਂ ਦੀਆਂ ਮਿਲ ਜਾਣਗੀਆਂ, ਵੱਡੀਆਂ, ਛੋਟੀਆਂ, ਪਤਲੀਆਂ, ਮੋਟੀਆਂ, ਅਤੇ ਕੋਈ ਇਹੋ ਜਿਹੀ ਚੀਜ਼ ਨਹੀਂ ਹੈ ਮਤਲਬ ਜਿਹੜੀ ਇੱਥੇ ਨਾ ਹੋਵੇ। ਰੱਸੇ ਲੈ ਸਕਦੇ ਹੋ, ਬਹੁਤ ਵਧੀਆ ਲਾਈਲੋਨ ਦੇ ਰੱਸੇ, ਕਹੀਆਂ, ਤਸਲੇ, ਹਰ ਇੱਕ ਚੀਜ਼, ਕੁਹਾੜੀ, ਮਤਲਬ ਦੁਰਮਟ ਲੈ ਸਕਦੇ ਹੋ, ਤਾਰ ਲੈ ਸਕਦੇ ਹੋ ਘਰ ਖੇਤ ਦੇ ਆਸੇ ਪਾਸੇ ਬੰਨ੍ਹਣ ਲਈ। ਹਰ ਇੱਕ ਚੀਜ਼ ਮਤਲਬ ਇੱਥੇ ਅਵੇਲੇਬਲ ਆ। ਤੁਸੀਂ ਘਰ ਦੇ ਵਿੱਚ ਜਿਵੇਂ ਤਵੇ, ਕੜਾਹੀਆਂ, ਠੀਕ ਹੈ ਜੀ, ਤੇਲ ਪਾਉਣ ਵਾਲੀਆਂ ਪੀਕਾਂ, ਮਤਲਬ ਇੱਦਾਂ ਦੀ ਕੋਈ ਚੀਜ਼, ਇਹੋ ਜਿਹੀ ਕੋਈ ਚੀਜ਼ ਹੀ ਹੈ ਨਹੀਂ ਜਿਹੜੀ ਇੱਥੇ ਨਾ ਮਿਲੇ। ਦਾਤੀਆਂ ਲਓ, ਕਰੰਡੀਆਂ ਲਓ, ਹਰ ਇੱਕ ਚੀਜ਼ ਇੱਥੋਂ ਮਿਲੂਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਏਰੀਏ 'ਚ ਰਹਿਣ ਵਾਲੇ ਭਰਾਵਾਂ ਨੂੰ ਜੇ ਕਿਸੇ ਚੀਜ਼ ਦੀ ਲੋੜ ਆ ਤਾਂ ਉਹ ਆਪਦੀ ਲਿਜਾ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰਿਓ ਫੋਲੋ। ਧੰਨਵਾਦ ਜੀ।